ਖੁਦਾਵੰਦ ਦੇ ਨਾਮ ਦੀ ਤਾਰੀਫ਼ ਹੋਵੇ ਕਿ ਜਿਹਨੇ ਸਾਨੂੰ ਇਹ ਸਮਾਂ ਦਿੱਤਾ ਕਿ ਅਸੀਂ ਉਹਦੀ ਹਜ਼ੂਰੀ ਦੇ ਵਿੱਚ ਬੈਠ ਕੇ ਔਰ ਉਹਦਾ ਨਾਮ ਲੈ ਸਕੀਏ ਔਰ ਉਹਦਾ ਪਵਿੱਤਰ ਵਚਨ ਜਿਹੜਾ ਉਹਨੂੰ ਸੁਣਾ ਸਕੀਏ। ਅੱਜ ਆਪਾਂ ਸਿੱਖਣਾ ਵਾ ਚੇਲਿਆਂ ਦੇ ਬਾਰੇ ਕਿ ਚੇਲੇ ਯਿਸੂ ਮਸੀਹ ਦੇ ਜਿਹੜੇ ਸੀ, ਉਹਨਾਂ ਦੀ ਕਿਸ ਤਰ੍ਹਾਂ ਮੌਤ ਹੋਈ, ਉਹਨਾਂ ਨੇ ਕਿਹੜੇ ਕਿਹੜੇ ਤਸੀਹੇ ਝੱਲ ਕੇ ਤੇ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਕੀਤਾ ਔਰ ਜਗ੍ਹਾ ਜਗ੍ਹਾ ਪ੍ਰਚਾਰ ਕਰਕੇ ਤੇ ਉਹਦੇ ਨਾਮ ਨੂੰ ਫੈਲਾਇਆ। ਅੱਜ ਮਸੀਹ ਕਲੀਸਿਯਾ ਦਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਇਸ ਅਗੰਮ ਵਾਕ ਦੀ ਇੱਕ ਇੱਕ ਗੱਲ ਪੂਰੀ ਹੋ ਚੁੱਕੀ ਹੈ। ਉਹਦੀ ਕਲੀਸਿਯਾ ਅੱਜ ਇਸ ਸੰਸਾਰ ਵਿੱਚ ਮੌਜੂਦ ਹੈ। ਇਸ ਕਲੀਸਿਯਾ ਨੂੰ ਨਸ਼ਟ ਕਰਨ ਲਈ ਹੁਣ ਤਾਈਂ ਅਨੇਕਾਂ ਦੇਸ਼ਾਂ ਦੇ ਲੋਕਾਂ ਨੇ, ਅਧਿਕਾਰੀਆਂ ਨੇ, ਰਾਜਿਆਂ ਨੇ, ਸਮਰਾਟਾਂ ਨੇ ਖੁੱਲ੍ਹਮ ਖੁੱਲ੍ਹਾ ਯਤਨ ਕੀਤਾ। ਇਹਦੀ ਸੱਚਾਈ ਦਾ ਇਤਿਹਾਸ ਗਵਾਹ ਹੈ। ਇੰਨੇ ਵਿਰੋਧੀ ਯਤਨਾਂ ਦੇ ਹੁੰਦਿਆਂ ਹੋਇਆਂ ਵੀ ਅੱਜ ਕਲੀਸਿਯਾ ਅਜਿਹੇ ਕਿਲ੍ਹੇ ਵਾਂਗੂ ਖਲੋਤੀ ਹੈ ਜਿਸ ਨੂੰ ਕੋਈ ਹਾਨੀ ਨਹੀਂ ਪਹੁੰਚਾ ਸਕਦਾ। ਯਾਕੂਬ, ਜਿਹੜਾ ਪ੍ਰਭੂ ਯਿਸੂ ਮਸੀਹ ਦਾ ਚੇਲਾ ਸੀ, ਇਹਦੀ ਵੀ ਕੁਰਬਾਨੀ ਹੋਈ। ਔਰ ਸਭ ਤੋਂ ਪਹਿਲਾਂ ਜਦੋਂ ਪ੍ਰਚਾਰ ਯਿਸੂ ਮਸੀਹ ਦਾ ਕਰਨਾ ਸ਼ੁਰੂ ਕੀਤਾ ਚੇਲਿਆਂ ਨੇ, ਜਦੋਂ ਯਿਸੂ ਮਸੀਹ ਮੁਰਦਿਆਂ ਚੋਂ ਜੀ ਉੱਠ ਕੇ ਸਵਰਗ ਦੇ ਵਿੱਚ ਚਲੇ ਗਏ ਔਰ ਜਦੋਂ ਚੇਲਿਆਂ ਨੇ ਪ੍ਰਚਾਰ ਕੀਤਾ ਔਰ ਸਭ ਤੋਂ ਪਹਿਲਾਂ ਜਿਹੜੀ ਮੌਤ ਸੀ, ਇਹ ਜਿਹੜੀ ਯਾਕੂਬ ਦੀ ਨਹੀਂ ਸੀ ਹੋਈ। ਇਹ ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਸਭ ਤੋਂ ਪਹਿਲੀ ਮੌਤ ਜਿਹੜੀ ਆ, ਇਹ ਸਤੇਫਾਨ ਦੀ ਹੋਈ। ਸਤੇਫਾਨ ਜਿਹੜਾ ਸੀ, ਇਹਨੂੰ ਪੱਥਰ ਮਾਰ ਮਾਰ ਕੇ ਤੇ ਮਾਰ ਦਿੱਤਾ ਗਿਆ, ਕਿਉਂਕਿ ਇਹ ਵੀ ਯਿਸੂ ਮਸੀਹ ਦਾ ਪ੍ਰਚਾਰ ਕਰਦਾ ਸੀ। ਰਸੂਲਾਂ ਦੇ ਕਰਤੱਵ ਨਾਮਕ ਪੁਸਤਕ ਦੇ ਅਨੁਸਾਰ ਯਾਕੂਬ ਜ਼ਬਦੀ ਦਾ ਪੁੱਤਰ, ਯੂਹੰਨਾ ਦਾ ਵੱਡਾ ਭਰਾ ਤੇ ਸਾਡੇ ਪ੍ਰਭੂ ਦਾ ਰਿਸ਼ਤੇਦਾਰ ਸੀ। ਇਸਤੀਫਾਨ ਦੇ ਸ਼ਹੀਦ ਹੋਣ ਦੇ 10 ਵਰ੍ਹਿਆਂ ਮਗਰੋਂ ਯਾਕੂਬ ਸ਼ਹੀਦ ਹੋਇਆ, ਕਿਉਂਕਿ ਜਦੋਂ ਹੈਰੋਦੇਸ ਅੰਤੀਪਾਸ ਯਹੂਦੀਆਂ ਦਾ ਰਾਜਪਾਲ ਥਾਪਿਆ ਗਿਆ, ਤਾਂ ਉਹਨੇ ਮਸੀਹੀਆਂ ਦੇ ਵਿਰੁੱਧ ਅੱਤਿਆਚਾਰ ਅਤਿਆਚਾਰੀ ਮੁਹਿੰਮ ਸ਼ੁਰੂ ਕੀਤੀ। ਜਦੋਂ ਯਾਕੂਬ ਨੂੰ ਕਤਲਗਾਹ ਵੱਲ ਲਈ ਜਾਂਦੇ ਸਨ, ਤਾਂ ਇੱਕ ਆਦਮੀ ਆ ਕੇ ਉਹਦੇ ਪੈਰੀਂ ਡਿੱਗ ਪਿਆ ਤੇ ਉਸ ਤੋਂ ਮਾਫ਼ੀ ਮੰਗੀ। ਇਹ ਉਹ ਆਦਮੀ ਸੀ ਜਿਹਦੇ ਕਾਰਨ ਯਾਕੂਬ ਫੜਵਾਇਆ ਗਿਆ ਸੀ। ਯਾਕੂਬ ਦੀ ਹੱਦੋਂ ਬਾਹਰ ਦਲੇਰੀ ਤੇ ਅਡੋਲ ਨਿਹਚਾ ਵੇਖ ਕੇ ਉਹਦੇ ਮਨ ਵਿੱਚ ਅਤਿਅੰਤ ਪਛਤਾਵਾ ਪੈਦਾ ਹੋਇਆ। ਉਹਨੇ ਉਸੇ ਥਾਂ ਖੁੱਲ੍ਹਮ ਖੁੱਲ੍ਹਾ ਆਖ ਦਿੱਤਾ ਕਿ ਮੈਂ ਮਸੀਹ ਹਾਂ ਅਤੇ ਸ਼ਹੀਦੀ ਦਾ ਮੁਕਟ ਪ੍ਰਾਪਤ ਕਰਨ ਦਾ ਅਭਿਲਾਸ਼ੀ ਹਾਂ। ਸੋ ਉਹਨਾਂ ਦੋਵਾਂ ਨੂੰ ਉੱਥੇ ਹੀ ਤਲਵਾਰ ਨਾਲ ਮਾਰ ਸੁੱਟਿਆ ਗਿਆ। ਇਸ ਤਰ੍ਹਾਂ ਯਾਕੂਬ ਨੇ ਹੱਸਦਿਆਂ ਹੱਸਦਿਆਂ ਮੌਤ ਦਾ ਪਿਆਲਾ ਪੀ ਲਿਆ, ਜਿਹਦੀ ਇੱਛਾ ਉਹਨੇ ਆਪਣੀ ਮੁਕਤੀਦਾਤਾ ਪ੍ਰਭੂ ਦੇ ਸਾਹਮਣੇ ਪ੍ਰਗਟ ਕੀਤੀ ਸੀ। ਇਹ ਘਟਨਾ ਸੰਨ ਈਸਵੀ 44 ਵਿੱਚ ਹੋਈ ਸੀ। ਫਿਲਿਪਸ, ਜਿਹੜਾ ਪ੍ਰਭੂ ਯਿਸੂ ਮਸੀਹ ਦਾ ਚੇਲਾ ਸੀ, ਇਹਦਾ ਜਨਮ ਬੈਤਸੈਦਾ ਪਿੰਡ ਵਿੱਚ ਹੋਇਆ ਤੇ ਉਹ ਮਸੀਹ ਦਾ ਪਹਿਲਾ ਚੇਲਾ ਸੀ। ਉਹਨੇ ਏਸ਼ੀਆ ਵਿੱਚ ਮਸੀਹ ਦੀ ਖੁਸ਼ਖਬਰੀ ਸੁਣਾਈ ਅਤੇ ਸੰਨ 54 ਫਰੂਗੀਆ ਵਿੱਚ ਸ਼ਹਾਦਤ ਦਾ ਜਾਮ ਪੀਤਾ। ਪਹਿਲਾਂ ਉਹਦੇ ਕੋਰੜੇ ਮਾਰੇ ਗਏ, ਇਹਦੇ ਬਾਅਦ ਉਸ ਨੂੰ ਜੇਲ੍ਹ ਵਿੱਚ ਪਾ ਦਿੱਤਾ ਅਤੇ ਫਿਰ ਇੱਕ ਦਿਨ ਸਲੀਬ ਚੜ੍ਹਾ ਦਿੱਤਾ ਗਿਆ। ਮੱਤੀ, ਮਸੂਲ ਲੈਣਾ, ਇਹ ਜਿਹੜਾ ਮੱਤੀ ਯਿਸੂ ਮਸੀਹ ਦਾ ਚੇਲਾ ਸੀ, ਇਹਦਾ ਮਸੂਲ ਲੈਣਾ ਮੱਤੀ ਦਾ ਪੇਸ਼ਾ ਸੀ। ਉਹਨੇ ਪਾਰਥੀਆਂ ਤੇ ਇਥੋਪੀਆ ਦੇਸ਼ਾਂ ਵਿੱਚ ਯਿਸੂ ਮਸੀਹ ਦੀ ਖੁਸ਼ਖਬਰੀ ਸੁਣਾਈ ਅਤੇ ਓੜਕ ਸੰਨ 60 ਵਿੱਚ ਇਥੋਪੀਆ ਦੇਸ਼ ਵਿੱਚ ਸ਼ਹੀਦੀ ਦਾ ਤਾਜ ਪਾਇਆ। ਛੋਟਾ ਯਾਕੂਬ, ਇਹ ਵੀ ਯਿਸੂ ਮਸੀਹ ਦਾ ਚੇਲਾ ਸੀ। ਯਰੂਸ਼ਲਮ ਦੀ ਕਲੀਸਿਯਾ ਦੀ ਦੇਖਭਾਲ ਕਰਨ ਲਈ ਇਸ ਨੂੰ ਚੁਣਿਆ ਗਿਆ ਸੀ। ਯਾਕੂਬ ਦੀ ਪੱਤਰੀ ਦਾ ਲੇਖਕ ਇਹੋ ਯਾਕੂਬ ਸੀ। ਜਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਦੀ ਉਮਰ 94 ਸਾਲ ਦੀ ਸੀ। ਯਹੂਦੀਆਂ ਨੇ ਉਹਨੂੰ ਫੜ ਕੇ ਪਹਿਲਾਂ ਮਾਰਿਆ, ਕੁੱਟਿਆ ਤੇ ਫੇਰ ਪਥਰਾਓ ਕਰਕੇ ਸ਼ਹੀਦ ਕਰ ਦਿੱਤਾ। ਮੱਥੀਯਾਸ, ਇਹ ਜਿਹੜਾ ਯਹੂਦਾ ਇਸਕਰਿਯੋਤੀ ਸੀ, ਜਦੋਂ ਉਹਨੇ ਪ੍ਰਭੂ ਯਿਸੂ ਮਸੀਹ ਨੂੰ ਫੜਵਾ ਦਿੱਤਾ ਤੇ ਉਹਨੇ 30 ਰੁਪਏ ਲਏ ਸੀ ਔਰ ਉਹਨੇ ਪਤਾ ਲੱਗ ਗਿਆ ਕਿ ਯਿਸੂ ਮਸੀਹ ਨੂੰ ਉਹਨਾਂ ਨੇ ਸਲੀਬ ਉੱਤੇ ਦੇਣ ਦਾ ਹੁਕਮ ਦੇ ਦਿੱਤਾ ਰਾਜੇ ਨੇ, ਤੇ ਉਹ 30 ਰੁਪਈਏ ਉੱਤੇ ਉਹਨਾਂ ਦੇ ਕੋਲ ਸੁੱਟ ਕੇ ਤੇ ਕਹਿੰਦਾ ਵੀ ਮੈਂ ਪਾਪੀ ਆਂ, ਮੈਂ ਯਿਸੂ ਮਸੀਹ ਦੀ ਜਾਨ ਦੀ ਕੀਮਤ ਲਈ ਆ, ਆਹ ਆਪਣੇ 30 ਰੁਪਈਏ ਲੈ ਲਓ। ਔਰ ਉਹਨੇ ਜਾ ਕੇ ਫਾਂਸੀ ਦਾ ਫੰਦਾ ਆਪਣੇ ਗਲੇ ਦੇ ਵਿੱਚ ਪਾ ਕੇ ਆਤਮ ਹੱਤਿਆ ਕਰਕੇ ਮਰ ਗਿਆ ਸੀ। ਇਹ ਮੱਤੀਯਾਸ, ਉਹਦੀ ਜਗ੍ਹਾ ਦੇ ਉੱਤੇ ਫੇਰ ਇਹਨੂੰ ਰੱਖਿਆ ਗਿਆ, ਕਿਉਂਕਿ 12 ਚੇਲੇ ਜਿਹੜੇ ਸੀ ਉਹ ਪੂਰੇ ਫੇਰ ਕਰਨੇ ਸੀ। ਹੋਰਨਾਂ ਚੇਲਿਆਂ ਨਾਲੋਂ ਇਹਦੇ ਬਾਰੇ ਬਹੁਤ ਥੋੜ੍ਹੀ ਜਾਣਕਾਰੀ ਮਿਲਦੀ ਹੈ। ਯਹੂਦਾ ਦੇ ਵਿਸ਼ਵਾਸਘਾਤ ਦੇ ਕਾਰਨ ਜੋ ਥਾਂ ਖਾਲੀ ਸੀ, ਉਸ ਨੂੰ ਪੂਰਾ ਕਰਨ ਲਈ ਇਹਨੂੰ ਚੁਣਿਆ ਗਿਆ ਸੀ। ਇਹਦੇ ਕੁਝ ਸਮੇਂ ਮਗਰੋਂ ਉਹਨੂੰ ਯਰੂਸ਼ਲਮ ਵਿੱਚ ਪਥਰਾਓ ਕੀਤਾ ਗਿਆ। ਇਸ ਤਰ੍ਹਾਂ ਉਹਨੇ ਸ਼ਹੀਦੀ ਦਾ ਤਾਜ ਪ੍ਰਾਪਤ ਕੀਤਾ। ਅੰਦਰਿਆਸ, ਇਹ ਵੀ ਪ੍ਰਭੂ ਯਿਸੂ ਮਸੀਹ ਦਾ ਚੇਲਾ ਸੀ ਔਰ ਇਹ ਪਤਰਸ ਦਾ ਭਰਾ ਸੀ। ਇਹਨੇ ਅਨੇਕ ਏਸ਼ੀਆਈ ਦੇਸ਼ਾਂ ਵਿੱਚ ਸ਼ੁਭ ਸਮਾਚਾਰ ਦਾ ਪ੍ਰਚਾਰ ਕੀਤਾ ਸੀ। ਆਦੇਸ਼ਾਂ ਵਿੱਚ ਆਉਣ ਦੇ ਬਾਅਦ ਉਹਨੂੰ ਫੜਿਆ ਤੇ ਸਲੀਬ ਚੜ੍ਹਾ ਕੇ ਮਾਰ ਛੱਡਿਆ ਗਿਆ। ਜਿਸ ਸਲੀਬ ਤੇ ਉਹਨੂੰ ਟੰਗਿਆ ਗਿਆ, ਉਹਦੇ ਉੱਪਰਲੇ ਦੋਵਾਂ ਸਿਰਿਆਂ ਨੂੰ ਧਰਤੀ ਵਿੱਚ ਗੱਡਿਆ ਗਿਆ ਸੀ। ਇਸ ਪ੍ਰਕਾਰ ਦੀ ਸਲੀਬ ਨੂੰ ਹੁਣ ਵੀ ਸੰਤ ਅੰਦਰਿਆਸ ਦੀ ਸਲੀਬ ਆਖਿਆ ਜਾਂਦਾ ਹੈ। ਮਰਕਸ, ਇਹ ਯਿਸੂ ਮਸੀਹ ਦਾ ਚੇਲਾ ਨਹੀਂ ਸੀ, ਪਰ ਇਹਨੇ ਜਦੋਂ ਪ੍ਰਚਾਰ ਸੁਣਿਆ, ਇਹਨੇ ਵੀ ਯਿਸੂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਔਰ ਯਿਸੂ ਦੇ ਚੇਲਿਆਂ ਦੇ ਨਾਲ ਜੁੜ ਗਿਆ। ਇਹਦੇ ਮਾਤਾ ਪਿਤਾ ਲੇਵੀ ਗੋਤਰ ਦੇ ਯਹੂਦੀ ਸਨ। ਕਹਿੰਦੇ ਨੇ ਕਿ ਪਤਰਸ ਦੇ ਪ੍ਰਚਾਰ ਦੇ ਰਾਹੀਂ ਇਹਨੇ ਮਸੀਹ ਨੂੰ ਗ੍ਰਹਿਣ ਕੀਤਾ ਸੀ। ਇੱਕ ਵਿਸ਼ੇਸ਼ ਮੂਰਤੀ ਪੂਜਾ ਦੇ ਮੌਕੇ ਤੇ ਸਿਕੰਦਰੀਆ ਦੇ ਲੋਕਾਂ ਨੇ ਮਰਕਸ ਨੂੰ ਘਸੀਟ ਘਸੀਟ ਕੇ ਮਾਰ ਛੱਡਿਆ। ਇਸ ਤਰ੍ਹਾਂ ਉਹ ਆਪਣੇ ਪ੍ਰਭੂ ਦੀ ਖਾਤਰ ਸ਼ਹੀਦ ਹੋਇਆ। ਪਤਰਸ, ਜਿਹੜਾ ਪ੍ਰਭੂ ਯਿਸੂ ਮਸੀਹ ਦਾ ਚੇਲਾ ਸੀ, ਜਿਹਨੇ ਯਿਸੂ ਮਸੀਹ ਦਾ ਤਿੰਨ ਵਾਰੀ ਇਨਕਾਰ ਕੀਤਾ ਕਿ ਮੈਂ ਇਹਨੂੰ ਜਾਣਦਾ ਹੀ ਨਹੀਂ। ਪਰ ਪ੍ਰਭੂ ਯਿਸੂ ਮਸੀਹ ਜਦੋਂ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਤੇ ਫੇਰ ਚੇਲਿਆਂ ਦੇ ਕੋਲ ਆਏ ਤੇ ਪਤਰਸ ਨੂੰ ਕਹਿੰਦੇ, "ਪਤਰਸ, ਤੂੰ ਮੇਰੇ ਨਾਲ ਕਿੰਨਾ ਪਿਆਰ ਕਰਦਾ ਵਾਂ?"
ਉਹਨੇ ਕਿਹਾ, "ਪ੍ਰਭੂ ਜੀ, ਤੂੰ ਜਾਣਦਾ ਵਾ।" ਫੇਰ ਉਹਨੇ ਕਿਹਾ, "ਪਤਰਸ, ਤੂੰ ਮੇਰੇ ਨਾਲ ਕਿੰਨਾ ਪਿਆਰ ਕਰਦਾ?" ਉਹ ਕਹਿੰਦਾ, "ਤੂੰ ਸਭ ਕੁਝ ਜਾਣਦਾ ਪ੍ਰਭੂ।" ਫੇਰ ਪਤਰਸ ਜਿਹੜਾ ਨਾ, ਉਹਨੂੰ ਫੇਰ ਕਿਹਾ, "ਪਤਰਸ, ਤੂੰ ਮੇਰੇ ਨਾਲ ਕਿੰਨਾ ਕੁ ਜ਼ਿਆਦਾ ਪਿਆਰ ਕਰਦਾ ਵਾ?" ਉਹਨੇ ਕਿਹਾ, "ਪ੍ਰਭੂ, ਤੂੰ ਸਭ ਜਾਣੀ ਜਾਣ ਵਾ।" ਕਿਉਂ ਯਿਸੂ ਮਸੀਹ ਨੇ ਇੰਨੇ ਲਫ਼ਜ਼ ਕਹੇ? ਇਹਦਾ ਕਾਰਨ ਕੀ ਸੀ? ਇਹਦਾ ਕਾਰਨ ਇਹ ਸੀ ਕਿ ਜਿਹੜਾ ਪਤਰਸ ਸੀ, ਉਹ ਆਪਣੀ ਜਾਨ ਨੂੰ ਬਹੁਤ ਜ਼ਿਆਦਾ ਕੀ ਕਰਦਾ ਸੀ? ਪਿਆਰ ਕਰਦਾ ਸੀ, ਕਿਉਂਕਿ ਜਾਨ ਪਿਆਰੀ ਸੀ ਤੇ ਇਸੇ ਕਰਕੇ ਤਿੰਨ ਵਾਰੀ ਇਨਕਾਰ ਕੀਤਾ। ਫਿਰ ਇੰਨਾ ਆਪਣੀ ਜਾਨ ਨੂੰ ਪਿਆਰ ਕਰਦਾ ਸੀ ਕਿ ਜਦੋਂ ਇਹਨੂੰ ਸਲੀਬ ਦੇ ਉੱਤੇ ਦੇਣ ਲੱਗੇ ਆ ਤੇ ਇਹ ਇੱਥੋਂ ਦੌੜ ਆਇਆ ਔਰ ਰਸਤੇ ਦੇ ਵਿੱਚ ਫੇਰ ਯਿਸੂ ਇਹਨੂੰ ਮਿਲੇ ਔਰ ਕਹਿਣ ਲੱਗੇ, "ਪਤਰਸ।" ਉਹਨੇ ਵੇਖਿਆ ਕਿ ਯਿਸੂ ਆ, ਕਹਿੰਦਾ, "ਪ੍ਰਭੂ ਜੀ, ਤੁਸੀਂ?" ਕਹਿੰਦਾ, "ਪਤਰਸ, ਮੈਂ ਤੇਰੇ ਬਦਲੇ ਫੇਰ ਸਲੀਬ ਤੇ ਜਾਨ ਦੇਣ ਵਾਸਤੇ ਜਾ ਰਿਹਾ ਵਾਂ। ਤੂੰ ਉਹ ਜਗ੍ਹਾ ਦੇ ਵਿੱਚੋਂ ਦੌੜ ਆਇਆ ਜਿੱਥੇ ਤੈਨੂੰ ਸਲੀਬ ਉੱਤੇ ਦੇਣਾ ਸੀ।" ਫਿਰ ਪਤਰਸ ਨੇ ਕਿਹਾ, "ਨਹੀਂ ਪ੍ਰਭੂ ਜੀ, ਹੁਣ ਤੁਸੀਂ ਨਹੀਂ, ਮੈਂ ਸਲੀਬ ਦੇ ਉੱਤੇ ਆਪਣੀ ਜਾਨ ਦਵਾਂਗਾ।" ਔਰ ਜਦੋਂ ਪਤਰਸ ਜਿਹੜਾ ਗਿਆ, ਉਹਨੇ ਕਿਹਾ, "ਸਲੀਬ ਤੇ ਜ਼ਰੂਰ ਮੈਨੂੰ ਟੰਗ ਦਿਓ, ਕੋਈ ਗੱਲ ਨਹੀਂ, ਪਰ ਜਿੱਧਰ ਮੇਰੇ ਪ੍ਰਭੂ ਦੇ ਪੈਰ ਸੀ, ਉੱਧਰ ਮੇਰੀਆਂ ਲੱਤਾਂ, ਮੇਰਾ ਸਿਰ ਹੋਣਾ ਚਾਹੀਦਾ, ਔਰ ਜਿੱਧਰ ਉਹਦੀਆਂ ਲੱਤਾਂ ਸੀ, ਉੱਧਰ ਮੇਰਾ ਸਿਰ ਹੋਣਾ ਚਾਹੀਦਾ, ਕਿਉਂਕਿ ਮੈਂ ਇਸ ਲਾਇਕ ਨਹੀਂ ਕਿ ਆਪਣੇ ਪ੍ਰਭੂ ਵਾਂਗੂ ਸਲੀਬ ਉੱਤੇ ਦਿੱਤਾ ਜਾਵਾਂ।" ਔਰ ਜਿਹੜਾ ਪਤਰਸ ਸੀ, ਉਹਨੂੰ ਪੁੱਠਾ ਸਲੀਬ ਦੇ ਉੱਤੇ ਟੰਗ ਦਿੱਤਾ। ਅਨੇਕ ਸੰਤਾਂ ਦਾ ਵਿਚਾਰ ਹੈ ਕਿ ਪਤਰਸ ਰਸੂਲ ਨੂੰ ਰੋਮ ਨਗਰ ਵਿੱਚ ਹੀ ਮੌਤ ਦੀ ਸਜ਼ਾ ਦਾ ਹੁਕਮ ਸੁਣਾਇਆ ਗਿਆ ਸੀ ਅਤੇ ਉੱਥੇ ਹੀ ਉਹਨੂੰ ਸਲੀਬ ਚੜ੍ਹਾਇਆ ਗਿਆ ਸੀ। ਸਮਰਾਟ ਨੀਰੋ ਪਤਰਸ ਉੱਤੇ ਕੋਈ ਨਾ ਕੋਈ ਦੋਸ਼ ਲਾ ਕੇ ਉਹਨੂੰ ਮੌਤ ਦੀ ਸਜ਼ਾ ਦੇਣਾ ਚਾਹੁੰਦਾ ਸੀ। ਇਸ ਲਈ ਪਤਰਸ ਦੇ ਮਿੱਤਰਾਂ ਨੇ ਪਤਰਸ ਨੂੰ ਇਸ ਗੱਲ ਲਈ ਤਿਆਰ ਕੀਤਾ ਕਿ ਉਹ ਰੋਮ ਨਗਰ ਨੂੰ ਛੱਡ ਕੇ ਕਿਤੇ ਦੂਰ ਜਾਵੇ। ਪਤਰਸ ਨੇ ਆਪਣੇ ਮਿੱਤਰਾਂ ਦੀ ਸਲਾਹ ਨੂੰ ਮੰਨ ਲੈਣ ਦਾ ਫੈਸਲਾ ਕਰ ਲਿਆ, ਪਰ ਜਦੋਂ ਉਹ ਨਗਰ ਦੇ ਫਾਟਕ ਦੇ ਕੋਲ ਅੱਪੜਿਆ ਤਾਂ ਉਹਨੂੰ ਪ੍ਰਭੂ ਯਿਸੂ ਮਸੀਹ ਦਾ ਦਰਸ਼ਨ ਹੋਇਆ, ਜੋ ਉਹਨੂੰ ਮਿਲਣ ਲਈ ਆ ਰਿਹਾ ਸੀ। ਯਿਸੂ ਨੂੰ ਮੱਥਾ ਟੇਕ ਕੇ ਉਹਨੇ ਪੁੱਛਿਆ, "ਪ੍ਰਭੂ ਜੀ, ਤੁਸੀਂ ਕਿੱਥੇ ਜਾ ਰਹੇ ਹੋ?" "ਮੈਂ ਇੱਕ ਵਾਰੀ ਫੇਰ ਸਲੀਬ ਤੇ ਚੜ੍ਹ ਕੇ ਆਪਣੇ ਪ੍ਰਾਣ ਦੇਣ ਜਾ ਰਿਹਾ ਹਾਂ।" ਇਸ ਉੱਤਰ ਨੂੰ ਸੁਣ ਕੇ ਪਤਰਸ ਨੇ ਪਛਾਣ ਲਿਆ ਕਿ ਪ੍ਰਭੂ ਜੀ ਮੇਰੇ ਦੁੱਖਾਂ ਨੂੰ ਜਾਣਦੇ ਹਨ। ਨਾਲੇ ਉਹਨਾਂ ਦੀ ਇੱਛਾ ਇਹ ਕਿ ਮੈਂ ਦਲੇਰੀ ਨਾਲ ਸਲੀਬ ਦਾ ਦੁੱਖ ਝੱਲਾਂ। ਪ੍ਰਭੂ ਜੋ ਸੰਤਾਂ ਦੇ ਦੁੱਖ ਤੋਂ ਦੁਖੀ ਹੁੰਦਾ ਹੈ, ਉਹਨਾਂ ਦੀ ਖਾਤਰ ਪ੍ਰਾਣ ਦੇਣ ਲਈ ਉਹ ਫੇਰ ਨਗਰ ਵਿੱਚ ਆ ਗਿਆ। ਉਹਦੀ ਬੇਨਤੀ ਦੇ ਅਨੁਸਾਰ ਉਹਦੇ ਪੈਰ ਉਤਾਂਹ, ਸਿਰ ਹੇਠਾਂ ਕਰਕੇ ਉਹਨੂੰ ਸਲੀਬ ਉੱਤੇ ਪੁੱਠਾ ਲਟਕਾ ਕੇ ਸ਼ਹੀਦ ਕੀਤਾ, ਕਿਉਂਕਿ ਉਹਨੇ ਆਖਿਆ ਸੀ, ਮੈਂ ਇਸ ਯੋਗ ਨਹੀਂ ਕਿ ਆਪਣੇ ਪ੍ਰਭੂ ਵਾਂਗੂ ਸਿੱਧਾ ਸਲੀਬ ਦਿੱਤਾ ਜਾਵਾਂ। ਪੌਲੁਸ ਰਸੂਲ, ਜਿਹੜਾ ਰੱਬ ਦੇ ਲੋਕਾਂ ਨੂੰ ਸਤਾਉਂਦਾ ਸੀ, ਇੱਕ ਦਿਨ ਉਹਨੇ ਵੀ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕੀਤਾ ਔਰ ਜਿੱਥੇ ਕੋਈ ਨਹੀਂ ਸੀ ਜਾ ਸਕਦਾ, ਉੱਥੇ ਉੱਥੇ ਜਾ ਕੇ ਉਹਨੇ ਪ੍ਰਚਾਰ ਕੀਤਾ। ਪ੍ਰਭੂ ਯਿਸੂ ਮਸੀਹ ਦਾ ਸ਼ੁਭ ਸਮਾਚਾਰ ਦੂਰ ਦੂਰ ਫੈਲਾਉਣ ਤੇ ਘੋਰ ਦੁੱਖ ਅਤੇ ਕਸ਼ਟ ਝੱਲਣ ਤੇ ਅਤੇ ਅੰਤ ਮਿਹਨਤਾਂ ਕਰਨ ਦੇ ਬਾਅਦ ਪੌਲੁਸ ਰਸੂਲ ਵੀ ਸਮਰਾਟ ਨੀਰੋ ਦੀ ਆਰੰਭ ਕੀਤੀ ਹੋਈ ਅਤਿਆਚਾਰੀ ਮੁਹਿੰਮ ਦਾ ਸ਼ਿਕਾਰ ਹੋਇਆ। ਕਠੋਰ ਚਿੱਤ ਨੀਰੋ ਨੇ ਦੋ ਦੂਤ ਇਹ ਸੁਨੇਹਾ ਦੇ ਕੇ ਪੌਲੁਸ ਕੋਲ ਘੱਲੇ ਕਿ ਹੁਣ ਤੇਰੀ ਮੌਤ ਨੇੜੇ ਆ ਗਈ ਹੈ। ਦੂਤਾਂ ਨੇ ਜਾ ਕੇ ਵੇਖਿਆ ਕਿ ਸੰਤ ਪੌਲੁਸ ਲੋਕਾਂ ਦੇ ਅੱਗੇ ਯਿਸੂ ਦੀ ਖੁਸ਼ਖਬਰੀ ਦਾ ਪ੍ਰਚਾਰ ਕਰ ਰਿਹਾ ਹੈ। ਉਹਨਾਂ ਦੂਤਾਂ ਨੇ ਬੇਨਤੀ ਕੀਤੀ, ਸਾਡੇ ਲਈ ਪ੍ਰਾਰਥਨਾ ਕਰੋ ਭਈ ਅਸੀਂ ਵੀ ਵਿਸ਼ਵਾਸੀ ਬਣ ਜਾਈਏ। ਪੌਲੁਸ ਨੇ ਉਹਨਾਂ ਨੂੰ ਆਸ਼ਾ ਦਿੱਤੀ ਕਿ ਤੁਸੀਂ ਵਿਸ਼ਵਾਸ ਕਰੋਗੇ ਤੇ ਮੇਰੀ ਕਬਰ ਦੇ ਕੋਲ ਹੀ ਬਪਤਿਸਮਾ ਪਾਓਗੇ। ਇਹਦੇ ਬਾਅਦ ਸਿਪਾਹੀਆਂ ਆ ਕੇ ਸੰਤ ਪੌਲੁਸ ਨੂੰ ਨਗਰੋਂ ਬਾਹਰ ਕਤਲਗਾਹ ਵੱਲ ਲੈ ਗਏ। ਉੱਥੇ ਪੌਲੁਸ ਨੇ ਪ੍ਰਾਰਥਨਾ ਕੀਤੀ ਤੇ ਉਹਦੇ ਬਾਅਦ ਤਲਵਾਰ ਨਾਲ ਉਹਦਾ ਸਿਰ ਉਡਾ ਦਿੱਤਾ ਗਿਆ। ਯਹੂਦਾ, ਇਹ ਯਾਕੂਬ ਦਾ ਭਰਾ ਸੀ, ਇਹ ਵੀ ਯਿਸੂ ਮਸੀਹ ਦਾ ਚੇਲਾ ਸੀ। ਸੰਨ ਈਸਵੀ 72 ਵਿੱਚ ਉਹਨੂੰ ਉਦੇਸ਼ਾਂ ਵਿੱਚ ਸਲੀਬ ਚੜ੍ਹਾ ਕੇ ਮਾਰਿਆ ਗਿਆ। ਬਰਥਲਮਈ, ਇਹ ਵੀ ਯਿਸੂ ਮਸੀਹ ਦਾ ਚੇਲਾ ਸੀ। ਇਹਨੇ ਬਹੁਤ ਦੇਸ਼ਾਂ ਵਿੱਚ ਪ੍ਰਭੂ ਦੀ ਖੁਸ਼ਖਬਰੀ ਦਾ ਪ੍ਰਚਾਰ ਕੀਤਾ। ਭਾਰਤ ਦੀ ਇੱਕ ਭਾਸ਼ਾ ਵਿੱਚ ਮੱਤੀ ਦੀ ਅੰਜੀਲ ਦਾ ਅਨੁਵਾਦ ਕੀਤਾ ਤੇ ਫੇਰ ਥਾਂ ਥਾਂ ਜਾ ਕੇ ਉਪਦੇਸ਼ ਦਿੰਦਾ ਰਿਹਾ। ਮੂਰਤੀ ਪੂਜਕਾਂ ਨੇ ਕ੍ਰੋਧ ਵਿੱਚ ਆ ਕੇ ਉਹਨੂੰ ਕੁੱਟ ਕੁੱਟ ਕੇ ਜਾਨੋਂ ਮਾਰ ਛੱਡਿਆ।
ਥੋਮਾ, ਇਹ ਵੀ ਪ੍ਰਭੂ ਯਿਸੂ ਮਸੀਹ ਦਾ ਚੇਲਾ ਸੀ, ਜਿਹਨੇ ਆਖਿਆ ਸੀ, "ਮੈਂ ਓਨੀ ਦੇਰ ਨਹੀਂ ਵਿਸ਼ਵਾਸ ਕਰਾਂਗਾ ਜਿੰਨੀ ਦੇਰ ਤੱਕ ਉਹਦੇ ਹੱਥਾਂ ਨੂੰ ਨਹੀਂ ਵੇਖਾਂਗਾ ਜਿੱਥੇ ਉਹਦੇ ਕਿੱਲ ਵੱਜੇ, ਉਹਦੀ ਪਸਲੀ ਨੂੰ ਨਹੀਂ ਵੇਖਾਂਗਾ ਜਿੱਥੇ ਉਹਦੀ ਪਸਲੀ ਦੇ ਵਿੱਚ ਨੇਜ਼ਾ ਵੱਜਿਆ, ਉਹਦੇ ਪੈਰਾਂ ਨੂੰ ਨਹੀਂ ਵੇਖਾਂਗਾ ਜਿੰਨੀ ਦੇਰ ਤੱਕ ਜਿੱਥੇ ਉਹਦੇ ਕਿੱਲ ਵੱਜੇ, ਓਨੀ ਦੇਰ ਮੈਂ ਵਿਸ਼ਵਾਸ ਨਹੀਂ ਕਰਾਂਗਾ।" ਥੋਮਾ ਨੇ ਪਾਰਥੀਆ ਤੇ ਭਾਰਤ ਵਿੱਚ ਅੰਜੀਲ ਦਾ ਪ੍ਰਚਾਰ ਕੀਤਾ। ਭਾਰਤ ਵਿੱਚ ਹਿੰਦੂ ਪੁਰੋਹਿਤ ਉਹਦੇ ਵਿਰੋਧੀ ਹੋ ਗਏ। ਓੜਕ ਉਹਨਾਂ ਨੇ ਤਲਵਾਰ ਨਾਲ ਉਹਦਾ ਘਾਤ ਕਰ ਦਿੱਤਾ। ਇਸ ਤਰ੍ਹਾਂ ਉਹਨੇ ਸ਼ਹੀਦੀ ਤਾਜ ਪਾਇਆ। ਇਹਨੇ ਲੂਕਾ ਦੀ ਅੰਜੀਲ, ਫਿਰ ਰਸੂਲਾਂ ਦੇ ਕਰਤੱਬ ਨਾਮਕ ਪੁਸਤਕ ਲਿਖੀ। ਪੌਲੁਸ ਰਸੂਲ ਦੇ ਨਾਲ ਉਹਨੇ ਬਹੁਤ ਸਾਰੇ ਦੇਸ਼ਾਂ ਵਿੱਚ ਮਿਸ਼ਨਰੀ ਦੌਰੇ ਕੀਤੇ। ਇਹ ਮੰਨਿਆ ਜਾਂਦਾ ਹੈ ਕਿ ਯੂਨਾਨ ਦੇ ਪੁਰੋਹਿਤਾਂ ਨੇ ਉਹਨੂੰ ਜ਼ੈਤੂਨ ਦੇ ਰੁੱਖ ਨਾਲ ਲਟਕਾ ਕੇ ਮਾਰ ਛੱਡਿਆ। ਸ਼ਮਾਊਨ, ਸ਼ਮਾਊਨ ਨੇ ਮੌਰੀਤਾਨੀਆ, ਅਫਰੀਕਾ ਤੇ ਬਰਤਾਨੀਆ ਆਦਿਕ ਦੇਸ਼ਾਂ ਵਿੱਚ ਅੰਜੀਲ ਦਾ ਪ੍ਰਚਾਰ ਕੀਤਾ। ਸੰਨ ਈਸਵੀ 74 ਵਿੱਚ ਬਰਤਾਨੀਆ ਦੇਸ਼ ਦੇ ਲੋਕਾਂ ਨੇ ਉਹਨੂੰ ਸਲੀਬ ਚੜ੍ਹਾ ਕੇ ਸ਼ਹੀਦ ਕਰ ਦਿੱਤਾ। ਯੂਹੰਨਾ, ਜਿਹੜਾ ਪ੍ਰਭੂ ਯਿਸੂ ਮਸੀਹ ਦਾ ਚੇਲਾ, ਜਿਹਨੇ ਪ੍ਰਕਾਸ਼ ਦੀ ਪੋਥੀ ਲਿਖੀ। ਯੂਹੰਨਾ ਵੱਡੇ ਯਾਕੂਬ ਦਾ ਭਰਾ ਸੀ ਅਤੇ ਪ੍ਰਭੂ ਦਾ ਅਤਿਅੰਤ ਪਿਆਰਾ ਚੇਲਾ ਕਰਕੇ ਪ੍ਰਸਿੱਧ ਸੀ। ਸਮੂਰਨਾ, ਪਰਗਮ, ਥੁਆਤੀਰਾ, ਸਾਰਦਿਸ, ਫਿਲਦਲਫੀਆ ਤੇ ਲੌਦੀਕੀਆ ਦੀਆਂ ਕਲੀਸਿਆਵਾਂ ਦੀ ਸਥਾਪਨਾ ਇਸੇ ਰਸੂਲ ਦੇ ਰਾਹੀਂ ਹੋਈ ਸੀ। ਅਫਸਸ ਵਿੱਚ ਗ੍ਰਿਫਤਾਰ ਕਰਕੇ ਉਹਨੂੰ ਰੋਮ ਵਿੱਚ ਲਿਜਾਇਆ ਗਿਆ ਤੇ ਉੱਥੇ ਉਬਲਦੇ ਤੇਲ ਦੇ ਕੜਾਹੇ ਵਿੱਚ ਪਾ ਦਿੱਤਾ ਗਿਆ, ਪਰ ਉਹਨੂੰ ਕੁਝ ਵੀ ਨੁਕਸਾਨ ਨਾ ਪਹੁੰਚਿਆ, ਸਗੋਂ ਬੜੇ ਅਜੀਬ ਢੰਗ ਨਾਲ ਉਹਦਾ ਛੁਟਕਾਰਾ ਹੋਇਆ। ਇਹਦੇ ਬਾਅਦ ਸਮਰਾਟ ਡੋਮੀਸ਼ੀਅਨ ਨੇ ਉਹਨੂੰ ਕੈਦੀ ਬਣਾ ਕੇ ਪਾਤਮੁਸ ਦੇ ਟਾਪੂ ਵਿੱਚ ਘੱਲ ਦਿੱਤਾ। ਇਸੇ ਥਾਂ ਉਹਨੇ ਪ੍ਰਕਾਸ਼ ਦੀ ਪੋਥੀ ਲਿਖੀ। ਡੋਮੀਸ਼ੀਅਨ ਦੀ ਮੌਤ ਤੋਂ ਬਾਅਦ ਸਮਰਾਟ ਨਰਵਾ ਨੇ ਉਸ ਨੂੰ ਵਾਪਸ ਬੁਲਾ ਲਿਆ। ਰਸੂਲਾਂ ਵਿੱਚ ਇੱਕ ਇਹੋ ਜਿਹਾ ਅਜਿਹਾ ਰਸੂਲ ਸੀ ਜਿਹਦੀ ਹੱਤਿਆ ਬੜੇ ਕਸ਼ਟ ਨਾਲ ਨਹੀਂ ਕੀਤੀ ਗਈ। ਬਰਨਬਾਸ, ਇਹ ਕੁਪਰਸ ਦਾ ਨਿਵਾਸੀ ਸੀ, ਪਰ ਉਹਦੇ ਮਾਤਾ-ਪਿਤਾ ਯਹੂਦੀ ਸਨ। ਉਹਦੀ ਮੌਤ ਸੰਨ ਈਸਵੀ 73 ਵਿੱਚ ਹੋਈ ਸੀ। ਇਹ ਮੰਨਿਆ ਜਾਂਦਾ ਹੈ ਘੋਰ ਅਤਿਆਚਾਰ ਤੇ ਕਸ਼ਟਦਾਇਕ ਸਜ਼ਾਵਾਂ ਦੇ ਹੁੰਦਿਆਂ ਵੀ ਕਲੀਸਿਯਾ ਦਿਨੋਂ ਦਿਨ ਵਧਦੀ ਗਈ। ਰਸੂਲਾਂ ਰਾਹੀਂ ਦਿੱਤੀ ਗਈ ਸਿੱਖਿਆ ਵਿੱਚ ਉਸ ਦੀ ਤਰੱਕੀ ਹੁੰਦੀ ਗਈ ਅਤੇ ਸੰਤਾਂ ਦੇ ਲਹੂ ਨੇ ਕਲੀਸਿਯਾ ਦੇ ਬੂਟੇ ਨੂੰ ਸਿੰਜਿਆ। ਇਹ ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਦਾ ਇਤਿਹਾਸ ਆ, ਜਿਹੜਾ ਤੁਹਾਨੂੰ ਦੱਸਿਆ ਗਿਆ। ਬਾਕੀ ਇਹ ਤੋਂ ਬਾਅਦ ਦੇ ਵਿੱਚ ਜਿਹੜੇ ਹੋਰ ਲੋਕਾਂ ਨੇ ਵੀ ਕਸ਼ਟ ਸਹੇ, ਉਹਦਾ ਇਤਿਹਾਸ ਵੀ ਦੱਸਿਆ ਜਾਵੇਗਾ। ਪ੍ਰਭੂ ਯਿਸੂ ਮਸੀਹ ਆਪਣੇ ਇਸ ਵਚਨ ਉੱਤੇ ਆਸ਼ੀਸ਼ ਔਰ ਬਰਕਤ ਦੇਵੇ ਔਰ ਸੁਣਨ ਵਾਲਿਆਂ ਤੇ ਉਹਦਾ ਫਜ਼ਲ ਹੋ ਜਾਵੇ। ਯਿਸੂ ਮਸੀਹ ਨਾਸਰੀ ਦੇ ਨਾਮ ਵਿੱਚ, ਆਮੀਨ।